और अब हजूर साहब के अंदर जो अमेंडमेंट करके सरकार अपना प्रेसिडेंट लाना चाहती है और ये बताना चाहते हैं कि अब सरकार प्रधान तख्त का बनाया करेगी, ये किसी भी सूरत में सिखों को बर्दाश्त नहीं है। दुनिया भर के सिखों के अंदर इसको लेकर रिवोल्ट और रिजेंटमेंट है।
ਦਿਨ ਇਹ ਕਾਨੂੰਨ ਪਾਸ ਹੋਇਆ ਉਸ ਦਿਨ ਵਿਰੋਧ ਕਰਨਾ ਚਾਹੀਦਾ ਸੀ, ਉਹ ਵਿਰੋਧ ਨਹੀਂ ਕੀਤਾ ਗਿਆ।
ਹੂੰ।
ਤੇ ਜੇ ਸੱਚੀ ਮੁੱਚੀ ਵਿਰੋਧ ਦਰਜ ਕਰਨਾ ਤੇ ਹਰਸਿਮਰਤ ਕੌਰ ਅਸਤੀਫਾ ਦੇ ਕੇ ਪੰਜਾਬ ਨੂੰ ਮੁੜ ਆਵੇ।
ਇਹ ਗੱਠ ਜੋੜੇ ਗੈਰ ਸਿਧਾਂਤਕ ਹੈ।
ਜੀ।
ਤੋੜਨਾ ਤਾਂ ਉਹ ਚੀਜ਼ ਦਾ ਹੁੰਦਾ ਵੀ ਜਿਹੜੀ ਚੀਜ਼ ਦੇ ਉੱਤੇ ਮਤਲਬ ਆਪਾਂ ਗੱਠ ਜੋੜ ਕਰ ਲਿਆ, ਕਿਸੇ ਕਾਰਨ ਕਰਕੇ ਮਤਲਬ ਮਾੜੀਆਂ ਮੋਟੀਆਂ ਤਰੇੜਾਂ ਪੈ ਗਈਆਂ, ਫਿਰ ਅਸੀਂ ਤੋੜਦੇ ਹਾਂ।
ਹੂੰ। ਜੀ। ਹੂੰ।
ਜਿਹੜੀ ਗੱਲ ਹੈ ਹੀ ਗੈਰ ਸਿਧਾਂਤਕ ਤੇ ਉਹ ਤਾਂ ਕਰਨੀ ਓ ਨਹੀਂ ਸੀ ਚਾਹੀਦੀ।
ਜੀ। ਮਨਜਿੰਦਰ ਸਿੰਘ ਸਿਰਸਾ ਵੱਲੋਂ ਭਾਜਪਾ ਨੂੰ ਦਿੱਤੀ ਗਈ ਚੇਤਾਵਨੀ ਤੇ ਸਿਆਸਤ ਗਰਮਾ ਰਹੀ ਹੈ, ਕਿਉਂਕਿ ਮਨਜਿੰਦਰ ਸਿੰਘ ਸਿਰਸਾ ਨੇ ਭਾਜਪਾ ਨੂੰ ਸਿੱਧੀ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਗੁਰੂ ਘਰਾਂ ਵਿੱਚ ਦਖਲਅੰਦਾਜ਼ੀ ਤੋਂ ਨਾ ਹਟਿਆ ਗਿਆ ਤਾਂ ਇਸ ਦੇ ਨਤੀਜੇ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਵਿਚਾਲੇ ਦਰਾੜ ਪੈਦਾ ਕਰ ਸਕਦੇ ਨੇ। ਮਨਜਿੰਦਰ ਸਿੰਘ ਸਿਰਸਾ ਦੇ ਇਸ ਬਿਆਨ ਤੇ ਜਿੱਥੇ ਕਈ ਸਿੱਖਾਂ ਵੱਲੋਂ ਇਸ ਦਾ ਸਵਾਗਤ ਕੀਤਾ ਜਾ ਰਿਹਾ ਹੈ, ਉੱਥੇ ਹੀ ਮਨਜਿੰਦਰ ਸਿੰਘ ਸਿਰਸਾ ਨੂੰ ਸਵਾਲ ਵੀ ਹੋਣ ਲੱਗ ਗਏ ਨੇ। ਸਵਾਲ ਹੋਣੇ ਲਾਜ਼ਮੀ ਵੀ ਨੇ, ਕਿਉਂਕਿ ਸਰਕਾਰਾਂ ਵੱਲੋਂ ਗੁਰੂ ਘਰਾਂ ਵਿੱਚ ਦਖਲਅੰਦਾਜ਼ੀ ਬਿਲਕੁਲ ਗਲਤ ਹੈ, ਪਰ ਸ਼੍ਰੋਮਣੀ ਅਕਾਲੀ ਦਲ ਇਸ ਨੂੰ ਹੁਣ ਤੱਕ ਬਰਦਾਸ਼ਤ ਕਿਵੇਂ ਕਰਦੀ ਰਹੀ? ਮਨਜਿੰਦਰ ਸਿੰਘ ਸਿਰਸਾ ਦੇਰੀ ਨਾਲ ਕਿਉਂ ਬੋਲੇ ਅਤੇ ਭਾਜਪਾ ਵੱਲੋਂ ਚੋਣ ਲੜਨ ਸਮੇਂ ਸਿਰਸਾ ਨੇ ਅਜਿਹੀਆਂ ਗੱਲਾਂ ਸਪਸ਼ਟ ਕਿਉਂ ਨਾ ਕੀਤੀਆਂ? ਅਜਿਹੇ ਬਹੁਤ ਸਾਰੇ ਸਵਾਲ ਨੇ ਜਿਹੜੇ ਕਿ ਸਿੱਖਾਂ ਵੱਲੋਂ ਮਨਜਿੰਦਰ ਸਿੰਘ ਸਿਰਸਾ ਨੂੰ ਕੀਤੇ ਜਾ ਰਹੇ ਨੇ। Punjabi lok channel ਨਾਲ ਗੱਲਬਾਤ ਦੌਰਾਨ ਜਥੇਦਾਰ ਸੁਖਦੇਵ ਸਿੰਘ ਭੌਰ ਨੇ ਵੀ ਮਨਜਿੰਦਰ ਸਿੰਘ ਸਿਰਸਾ ਨੂੰ ਕਈ ਸਵਾਲ ਕੀਤੇ ਨੇ ਅਤੇ ਜਥੇਦਾਰ ਭੌਰ ਨੇ ਮਨਜਿੰਦਰ ਸਿੰਘ ਸਿਰਸਾ ਦੀ ਇਸ ਬਿਆਨਬਾਜ਼ੀ ਨੂੰ ਪੋਲੀਟੀਕਲ ਸਟੰਟ ਦੱਸਿਆ ਹੈ। ਸੁਖਦੇਵ ਸਿੰਘ ਭੌਰ ਨੇ ਕਿਹਾ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਨੂੰ ਸੱਚਮੁੱਚ ਇੰਨਾ ਦਰਦ ਹੈ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਵੀ ਅਸਤੀਫਾ ਦੇ ਕੇ ਵਾਪਸ ਮੁੜ ਆਉਣਾ ਚਾਹੀਦਾ ਹੈ। ਤੁਸੀਂ ਵੀ ਸੁਣੋ Punjabi lok channel ਨਾਲ ਜਥੇਦਾਰ ਸੁਖਦੇਵ ਸਿੰਘ ਭੌਰ ਦੀ ਹੋਈ ਇਹ ਗੱਲਬਾਤ।
ਭੌਰ ਸਾਹਿਬ, ਮਨਜਿੰਦਰ ਸਿੰਘ ਸਿਰਸਾ ਵੱਲੋਂ ਬੜੇ ਹੀ ਸਖਤ ਸ਼ਬਦਾਂ ਦੇ ਵਿੱਚ ਭਾਜਪਾ ਨੂੰ ਇੱਕ ਚੇਤਾਵਨੀ ਦਿੱਤੀ ਗਈ ਹੈ ਕਿ ਗੁਰੂ ਘਰਾਂ ਦੇ ਵਿੱਚ ਘੁਸਪੈਠ ਨਾ ਕੀਤੀ ਜਾਵੇ, ਨਹੀਂ ਤਾਂ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਦਾ ਗੱਠਜੋੜ ਟੁੱਟ ਸਕਦਾ ਹੈ ਜੀ। ਕਿਵੇਂ ਲੈਂਦੇ ਹੋ ਜੀ ਬਿਆਨ?
ਇਹ ਸਰਦਾਰ ਮਨਜਿੰਦਰ ਸਿੰਘ ਸਿਰਸਾ ਸਿਰਸਾ ਇੱਕ ਸੋਚੀ ਸਮਝੀ ਸਾਜ਼ਿਸ਼ ਥੱਲੇ ਬੋਲ ਰਹੇ ਆ ਇਹ ਗੱਲ ਬਹੁਤ ਠੀਕ ਹੈ ਵੀ ਗੁਰਧਾਮਾਂ ਦੇ ਵਿੱਚ ਕਿਸੇ ਸਰਕਾਰ ਦਾ ਦਖਲ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਜੀ। ਜੀ।
ਔਰ ਇਹ ਵੀ ਗੱਲ ਠੀਕ ਹੈ ਕਿ ਪਿਛਲੇ ਸਮੇਂ ਦੇ ਵਿੱਚ ਚੁਣੇ ਹੋਏ ਮੈਂਬਰ ਹੀ ਪ੍ਰਧਾਨ ਦੀ ਚੋਣ ਕਰਦੇ ਰਹੇ ਆ।
ਜੀ।
ਪਰ ਇਹ ਜਿਹੜੀ ਗੱਲ ਤੇ ਅੱਜ ਮਨਜਿੰਦਰ ਸਿੰਘ ਸਿਰਸਾ ਬੋਲ ਰਿਹਾ, ਇਹਦਾ ਪਿਛੋਕੜ ਹੋਰ ਹੈ, ਕਿਉਂਕਿ ਜੇ ਇਹਨਾਂ ਨੂੰ ਦਰਦ ਉਸ ਵੇਲੇ ਹੁੰਦਾ ਤੇ ਜਦੋਂ ਇਹ ਕਾਨੂੰਨ ਬਣਿਆ ਸੀ ਉਸ ਵੇਲੇ ਦਾ ਵਿਰੋਧ ਕਰਦੇ, ਉਸ ਵੇਲੇ ਤਾਂ ਕਿਸੇ ਨੇ ਵਿਰੋਧ ਨਹੀਂ ਕੀਤਾ।
ਜੀ, ਹੂੰ ਜੀ, ਹੂੰ
ਹੁਣ ਦਰਅਸਲ ਬੀਜੇਪੀ ਇਹਨਾਂ ਕੋਲੋਂ ਖਹਿੜਾ ਛਡਾਉਣਾ ਚਾਹੁੰਦੀ ਹੈ।
ਜੀ।
ਬੀਜੇਪੀ ਕਦੀ ਸੁਖਪਾਲ ਸਿੰਘ ਖਹਿਰੇ ਦੇ ਵੱਲ ਨੂੰ ਦੇਖ ਰਹੀ ਹੈ, ਕਦੀ ਫੂਲਕਾ ਸਾਹਿਬ ਵੱਲ ਨੂੰ ਦੇਖ ਰਹੀ ਹੈ, ਕਦੀ ਟਕਸਾਲੀਆਂ ਵੱਲ ਨੂੰ ਦੇਖ ਰਹੀ ਹੈ।
ਜੀ, ਹੂੰ
ਤੇ ਇਹ ਲੜ ਛਡਾਉਣ ਦੇ ਲਈ ਇਦਾਂ ਦੀਆਂ ਗੱਲਾਂ ਕਰ ਰਹੇ ਆ।
ਜੀ।
ਤੇ ਜੇ ਇਹਨਾਂ ਨੂੰ ਸੱਚੀ ਮੁੱਚੀ ਦਰਦ ਹੈ ਤੇ ਪਹਿਲੀ ਤਾਂ ਗੱਲ ਹੈ ਵੀ ਜਿਸ ਦਿਨ ਇਹ ਕਾਨੂੰਨ ਪਾਸ ਹੋਇਆ ਉਸ ਦਿਨ ਵਿਰੋਧ ਕਰਨਾ ਚਾਹੀਦਾ ਸੀ, ਉਹ ਵਿਰੋਧ ਨਹੀਂ ਕੀਤਾ ਗਿਆ।
ਜੀ, ਹੂੰ
ਤੇ ਜੇ ਸੱਚੀ ਮੁੱਚੀ ਵਿਰੋਧ ਦਰਜ ਕਰਨਾ ਤੇ ਹਰਸਿਮਰਤ ਕੌਰ ਅਸਤੀਫਾ ਦੇ ਕੇ ਪੰਜਾਬ ਨੂੰ ਮੁੜ ਆਵੇ, ਫਿਰ ਦਬਾਅ ਬਣ ਸਕਦਾ।
ਜੀ। ਇਹਦੇ ਤੇ ਅਜੇ ਤੱਕ ਮਤਲਬ ਕਿ ਸਿਰਫ ਸਿਰਸਾ ਹੀ ਬੋਲੇ ਨੇ, ਨਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬੋਲੇ ਨੇ ਤੇ ਨਾ ਹੀ ਸਰਪ੍ਰਸਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬੋਲੇ ਨੇ।
ਨਹੀਂ, ਉਹਨਾਂ ਨੇ ਬੋਲਣਾ ਹੀ ਨਹੀਂ। ਜਦੋਂ ਉਹਨਾਂ ਦੇ ਮੋਹਰੇ ਬੋਲਣ ਵਾਲੇ ਜਿਹੜੇ ਛੱਡੇ ਹੋਏ ਆ ਉਹਨਾਂ ਨੇ,
ਹੂੰ
ਉਹ ਉਹੀ ਬੋਲਣਗੇ, ਆਪ ਨਹੀਂ ਬੋਲਣਗੇ।
ਜੀ।
ਬਾਦਲ ਪਰਿਵਾਰ ਚੋਂ ਕੋਈ ਵੀ ਨਹੀਂ ਬੋਲੇਗਾ, ਕਿਉਂਕਿ ਉਹਨਾਂ ਨੇ ਬੋਲਣ ਵਾਲੇ ਪਹਿਲਾਂ ਹੀ ਛੱਡੇ ਹੋਏ ਆ ਮੋਹਰੇ।
ਜੀ। ਜੇਕਰ ਇਹ ਪੋਲੀਟੀਕਲ ਸਟੰਟ ਹੈ ਤਾਂ ਇਹ ਇਹ ਲੋਕ ਸਭਾ ਚੋਣਾਂ ਨੇੜੇ ਹੋਣ ਕਰਕੇ ਸਿੱਖਾਂ ਦੀ ਹਮਾਇਤ ਲੈਣ ਦੇ ਲਈ ਤਾਂ ਨਹੀਂ ਕੀਤਾ ਗਿਆ ਹੋ ਸਕਦਾ?
ਬਿਲਕੁਲ ਬਿਲਕੁਲ ਇਹੀ ਹੈ। ਦੇਖੋ, ਸਿਰਸਾ ਬੀਜੇਪੀ ਦਾ ਐਮਐਲਏ ਆ।
ਜੀ।
ਅਸੀਂ ਜਿਸ ਦਿਨ ਨੂੰ ਐਮਐਲਏ ਬਣਾਇਆ ਉਸ ਦਿਨ ਵੀ ਇਹ ਗੱਲ ਕਹਿੰਦੇ ਸੀ ਵੀ ਬੀਜੇਪੀ ਨੇ ਗੁਰਦੁਆਰਿਆਂ ਦੇ ਵਿੱਚ ਆਪਣਾ ਪ੍ਰਵੇਸ਼ ਸਿਰਸੇ ਦੇ ਰਾਹੀਂ ਕਰ ਲਿਆ, ਦਿੱਲੀ ਕਮੇਟੀ ਦਾ ਜਨਰਲ ਸੈਕਟਰੀ ਬਣਾ ਕੇ।
ਹੂੰ ਜੀ।
ਅਸੀਂ ਇਹ ਗੱਲ ਕਰਦੇ ਸੀ ਵੀ ਬੀਜੇਪੀ ਨੇ ਉੱਥੋਂ ਦੇ ਧਰਮ ਪ੍ਰਚਾਰ ਕਮੇਟੀ ਦੇ ਮੁਖੀ ਨੂੰ ਕਾਰਪੋਰੇਸ਼ਨ ਦੇ ਵਿੱਚ ਵਾੜ ਕੇ ਔਰ ਉੱਥੇ ਦਿੱਲੀ ਕਮੇਟੀ 'ਚ ਵਾੜ ਕੇ ਆਪਣਾ ਦਖਲ ਕਰ ਲਿਆ।
ਜੀ।
ਉਸ ਦਿਨ ਇਹ ਬੋਲੇ ਨਹੀਂ।
ਹੂੰ
ਸਿਰਸਾ ਖੁਦ ਬੀਜੇਪੀ ਦਾ ਐਮਐਲਏ ਆ ਤੇ ਉਹ ਕਿਹੜੇ ਮੂੰਹ ਨਾਲ ਉਸ ਵੇਲੇ ਬਣ ਗਿਆ ਸੀ ਜਨਰਲ ਸੈਕਟਰੀ?
ਜੀ।
ਉਸ ਵੇਲੇ ਵੀ ਦਖਲ ਸੀ ਬੀਜੇਪੀ ਦਾ, ਜਦੋਂ ਇਹਨਾਂ ਨੂੰ ਟਿਕਟਾਂ ਦੇ ਕੇ ਐਮਐਲਏ ਕਰਕੇ ਵਿੱਚ ਵਾੜਿਆ ਸੀ।
ਹੂੰ
ਅੱਜ ਵੀ ਦਖਲ ਹੈ।
ਜੀ।
ਵੀ ਜਿਸ ਦਿਨ ਸਿਰਸਾ ਬੀਜੇਪੀ ਦੀ ਸੀਟ ਤੇ ਟਿਕਟ ਦੇ ਉੱਤੇ ਐਮਐਲਏ ਬਣ ਕੇ ਦਿੱਲੀ ਕਮੇਟੀ ਦਾ ਜਨਰਲ ਸੈਕਟਰੀ ਬਣਿਆ ਸੀ, ਉਦੋਂ ਦਖਲਅੰਦਾਜ਼ੀ ਨਹੀਂ ਸੀ?
ਹੂੰ ਜੀ, ਹੂੰ ਜੀ
ਉਦੋਂ ਵੀ ਤਾਂ ਬੀਜੇਪੀ ਦੀ ਦਖਲਅੰਦਾਜ਼ੀ ਸੀ। ਜਿਸ ਦਿਨ ਉਹ ਬਣਿਆ ਜਿਹੜਾ ਧਰਮ ਪ੍ਰਚਾਰ ਕਮੇਟੀ ਵਾਲਾ, ਉਹਦੀ ਵਾਈਫ ਬਣੀ ਆ ਕਾਰਪੋਰੇਸ਼ਨ ਦੀ ਮੈਂਬਰ, ਉਸ ਦਿਨ ਦਖਲਅੰਦਾਜ਼ੀ ਨਹੀਂ ਸੀ?
ਜੀ, ਹੂੰ
ਤੇ ਇਹ ਤਾਂ ਦਰਅਸਲ ਬੀਜੇਪੀ ਇਹਨਾਂ ਤੋਂ ਪੱਲਾ ਛਡਾਉਣਾ ਚਾਹੁੰਦੀ ਆ
ਜੀ
ਤੇ ਇਹ ਗੁਰਦੁਆਰਿਆਂ ਦੇ ਵਿੱਚ ਦਖਲ ਦਾ ਬਹਾਨਾ ਲਾ ਕੇ ਪੰਥ ਦਾ ਪਿਆਰ ਜਿੱਤਣਾ ਚਾਹੁੰਦੇ ਆ।
ਜੀ ਸੋ ਇਹੀ ਕਾਰਨ ਹੈ ਜਿਹੜਾ ਤੁਹਾਡੇ ਮੁਤਾਬਿਕ ਇਹ ਹੋ ਸਕਦਾ ਵੀ ਇਹ ਸਿਰਫ ਇੱਕ
ਬਿਲਕੁਲ ਬਿਲਕੁਲ, ਉਹ ਲੜ ਛਡਾਉਣਾ ਚਾਹੁੰਦੇ, ਇਹਨਾਂ ਦਾ ਭਾਰ ਚੁੱਕ ਨਹੀਂ ਸਕਦੀ ਬੀਜੇਪੀ, ਕਿਉਂਕਿ ਇਹਨਾਂ ਨੇ ਜਿਹੜੀਆਂ ਕੁਤਾਹੀਆਂ ਕੀਤੀਆਂ ਉਹਦੇ ਭਾਰ ਨਾਲ ਬੀਜੇਪੀ ਵੀ ਡੁੱਬ ਜਾਏਗੀ।
ਜੀ, ਜੀ। ਆਉਣ ਵਾਲੇ ਸਮੇਂ 'ਚ ਲੱਗ ਰਿਹਾ ਵੀ ਹੁਣ ਅਕਾਲੀ ਜਿਹੜਾ ਹੈਗਾ ਭਾਜਪਾ ਅਕਾਲੀ ਦਲ ਦਾ ਗੱਠਜੋੜ ਟੁੱਟੇਗਾ ਜੀ?
ਮੈਨੂੰ ਲੱਗਦਾ ਇਹ ਤਲਾਕ ਹੋਣ ਵਾਲਾ ਹੀ ਹੈ।
ਤੇ ਇਸੇ ਮਾਮਲੇ ਤੇ ਬੋਲਦਿਆਂ ਸ਼੍ਰੋਮਣੀ ਕਮੇਟੀ ਮੈਂਬਰ karnail Singh Panjoli ਨੇ ਕਿਹਾ ਕਿ ਉਹ ਮਨਜਿੰਦਰ ਸਿੰਘ ਸਿਰਸਾ ਦੇ ਇਸ ਬਿਆਨ ਦਾ ਸਵਾਗਤ ਕਰਦੇ ਨੇ ਤੇ ਨਾਲ ਹੀ ਉਹਨਾਂ ਨੇ ਮਨਜਿੰਦਰ ਸਿੰਘ ਸਿਰਸਾ ਨੂੰ ਸਲਾਹ ਦਿੱਤੀ ਹੈ ਕਿ ਉਹ ਇਸ ਬਿਆਨ ਤੇ ਕਾਇਮ ਰਹਿਣ।
ਪਹਿਲੀ ਗੱਲ ਤਾਂ ਇਹ ਹੈ ਇਹ ਗੱਠਜੋੜ ਗੈਰ ਸਿਧਾਂਤਕ ਹੈ।
ਜੀ, ਜੀ।
ਤੋੜਨਾ ਤਾਂ ਉਹ ਚੀਜ਼ ਦਾ ਹੁੰਦਾ ਹੈ ਵੀ ਜਿਹੜੀ ਚੀਜ਼ ਦੇ ਉੱਤੇ ਮਤਲਬ ਆਪਾਂ ਗੱਠਜੋੜ ਕਰ ਲਿਆ, ਕਿਸੇ ਕਾਰਨ ਕਰਕੇ ਮਤਲਬ ਮਾੜੀਆਂ ਮੋਟੀਆਂ ਤਰੇੜਾਂ ਪੈ ਗਈਆਂ, ਫਿਰ ਅਸੀਂ ਤੋੜਦੇ ਹਾਂ।
ਹੂੰ ਜੀ, ਹੂੰ
ਜਿਹੜੀ ਗੱਲ ਹੈ ਹੀ ਗੈਰ ਸਿਧਾਂਤਕ ਤੇ ਉਹ ਤਾਂ ਕਰਨੀ ਹੋਣੀ ਸੀ ਚਾਹੀਦੀ।
ਜੀ, ਹੂੰ
ਨੰਬਰ ਇੱਕ। ਨੰਬਰ ਦੋ ਤੇ ਦੂਜੀ ਗੱਲ ਦੇਖੋ, ਬੀਜੇਪੀ ਜਿਹੜੀ ਹੈ ਉਹ ਆਰਐਸਐਸ ਦੇ ਜ਼ਰੀਏ ਸਿੱਖੀ ਨੂੰ ਹੜੱਪਣਾ ਚਾਹੁੰਦੀ ਹੈ।
ਜੀ, ਜੀ।
ਸਿੱਖੀ ਦੀ ਅੱਡਰੀ ਆਜ਼ਾਦ ਅਤੇ ਨਿਆਰੀ ਹਸਤੀ ਜਿਹੜੀ ਹੈ ਉਹਨੂੰ ਖਤਮ ਕਰਨਾ ਚਾਹੁੰਦੀ ਹੈ।
ਜੀ ਜੀ।
ਤੇ ਮੈਂ ਇਹ ਸਮਝਦਾ ਕਿ ਸਿਰਸਾ ਸਾਹਿਬ ਦਾ ਬਿਆਨ ਬਿਲਕੁਲ ਦਰੁਸਤ ਹੈ, ਮੈਂ ਉਹਦੀ ਹਮਾਇਤ ਕਰਦਾ ਉਹਨਾਂ ਦੇ ਬਿਆਨ ਦੀ।
ਜੀ।
ਪਰ ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਇਸ ਫੈਸਲੇ ਤੇ ਦ੍ਰਿੜਤਾ ਨਾਲ ਪਹਿਰੇਦਾਰੀ ਕਰਵਾਉਣ ਲਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਦਬਾਅ ਪਾਉਣ।
ਜੀ।
ਤੇ ਉਹ ਮਤਲਬ ਬੀਜੇਪੀ ਜਿਹੜੀ ਆ ਉਹਦੇ ਨਾਲੋਂ ਚੰਗੀ ਗੱਲ ਆ ਕਿ ਸਾਡੀ ਸਾਂਝ ਬੀਐਸਪੀ ਨਾਲ ਹੋਵੇ ਜਾਂ ਆਰਐਸਐਸ ਨਾਲ, ਉਹਦੇ ਨਾਲ ਹੋਵੇ, ਆਪਣਾ ਕਾਮਰੇਡਾਂ ਨਾਲ ਹੋਵੇ।
ਜੀ।
ਬੀਜੇਪੀ ਨਾਲ ਕਿਸੇ ਵੀ ਤਰੀਕੇ ਨਾਲ ਸਾਡਾ ਗਠਬੰਧਨ ਜਿਹੜਾ ਉਹ ਮੈਂ ਸਮਝਦਾ ਬਈ ਜੈਨੂਅਨ ਹੈ ਹੀ ਨਹੀਂ, ਠੀਕ ਹੈ ਹੀ ਨਹੀਂ, ਉਹ ਵੈਸੇ ਹੀ ਗਲਤ ਹੈ।
ਜੀ।
ਲੰਮੇ ਸਮੇਂ ਤੋਂ ਆਰਐਸਐਸ ਜਿਹੜੀ ਆ ਉਹ ਲੱਗੀ ਹੋਈ ਆ ਘੁਣ ਵਾਂਗੂ।
ਹੂੰ ਜੀ।
ਤੇ ਉਹ ਉਹ ਤੁਸੀਂ ਦੱਸੋ, ਹਿੰਦੁਸਤਾਨ ਦੇ ਅੰਦਰ ਹਿੰਦੂ ਰਾਸ਼ਟਰ ਹਿੰਦੂ ਰਾਸ਼ਟਰ ਸੰਗਤ ਹੈਗੀ ਕਿਤੇ?
ਜੀ ਬਿਲਕੁਲ।
ਕਿਤੇ ਮੁਸਲਮਾਨ ਰਾਸ਼ਟਰੀ ਸੰਗਤ ਹੈਗੀ ਹੈ?
ਹੂੰ
ਕਿਤੇ ਈਸਾਈ ਰਾਸ਼ਟਰੀ ਸੰਗਤ ਹੈਗੀ ਹੈ?
ਹੂੰ
ਸਿੱਖ ਰਾਸ਼ਟਰੀ ਸੰਗਤ, ਰਾਸ਼ਟਰੀ ਰਾਸ਼ਟਰੀ ਸਿੱਖ ਸੰਗਤ ਕਿਉਂ ਹੈ ਜੀ?
ਹੂੰ
ਰਾਸ਼ਟਰ ਦੀ ਕੋਈ ਸੰਗਤ ਨਹੀਂ ਹੁੰਦੀ ਰਾਸ਼ਟਰ ਤੇ ਲੋਕ ਹੁੰਦੇ ਨੇ।
ਜੀ, ਜੀ।
ਹਾਂਜੀ, ਉਹ ਮੁਸਲਮਾਨ ਵੀ ਹੁੰਦੇ ਨੇ, ਈਸਾਈ ਵੀ ਹੁੰਦੇ ਨੇ, ਜੈਨੀ ਵੀ ਹੁੰਦੇ ਨੇ, ਬੋਧੀ ਵੀ ਹੁੰਦੇ ਨੇ, ਸਾਰੇ ਹੁੰਦੇ ਨੇ, ਪਰ ਸੰਗਤ ਕੋਈ ਨਹੀਂ ਹੁੰਦੀ ਰਾਸ਼ਟਰ ਦੀ।
ਜੀ।
ਇਹ ਕੇਵਲ ਸਿੱਖਾਂ ਨਾਲ ਮਤਲਬ ਧੋਖਾ, ਵਿਸ਼ਵਾਸਘਾਤ, ਬੇਈਮਾਨੀ ਕੀਤੀ ਜਾ ਰਹੀ ਹੈ।
ਜੀ।
ਇਹਦੇ ਤੋਂ ਸਿੱਖਾਂ ਨੂੰ ਸੁਚੇਤ ਰਹਿਣ ਦਾ ਯਤਨ ਕਰਨਾ ਚਾਹੀਦਾ। ਮੈਂ ਪਹਿਲਾਂ ਵੀ ਆਖਿਆ ਸੀ, ਅਕਾਲ ਤਖਤ ਨੇ ਆਰਐਸਐਸ ਨੂੰ ਪੰਥ ਵਿਰੋਧੀ ਸੰਸਥਾ ਕਰਾਰ ਦਿੱਤਾ ਹੋਇਆ, ਸਿੱਖਾਂ ਨੂੰ ਧਿਆਨ ਰੱਖਣਾ ਚਾਹੀਦਾ ਤੇ ਆਰਐਸਐਸ ਦੇ ਜਿਹੜੇ ਪੈਰੋਕਾਰ ਬਣੇ ਹੋਏ ਨੇ, ਅਕਾਲ ਤਖਤ ਨੂੰ ਉਹਨਾਂ ਦੀ ਜਵਾਬ ਤਲਬੀ ਕਰਨੀ ਚਾਹੀਦੀ ਹੈ।
ਜੀ, ਜੀ। ਹੂੰ
ਰਾਸ਼ਟਰੀ ਸਿੱਖ ਸੰਗਤ ਜਿਹੜੀ ਹੈ ਉਹਦੇ ਜਿਹੜੇ ਪੈਰੋਕਾਰ ਨੇ ਉਹਨਾਂ ਦੀ ਅਕਾਲ ਤਖਤ ਨੂੰ ਜਵਾਬ ਤਲਬੀ ਕਰਨੀ ਚਾਹੀਦੀ ਹੈ, ਉਹਨਾਂ ਨੂੰ ਵਿਡਰਾ ਕਰਨਾ ਚਾਹੀਦਾ ਹੈ, ਉਹਨਾਂ ਨੂੰ ਤੁਰੰਤ ਹਦਾਇਤਾਂ ਜਾਰੀ ਕਰਨੀਆਂ ਚਾਹੀਦੀਆਂ ਵੀ ਆਰਐਸਐਸ ਰਾਸ਼ਟਰੀ ਸਿੱਖ ਸੰਗਤ ਦਾ ਖਹਿੜਾ ਛੱਡੋ।
ਜੀ। ਜੀ। ਪੰਜੋਲੀ ਸਾਹਿਬ, ਸੁਖਦੇਵ ਸਿੰਘ ਭੌਰ ਦੇ ਵੱਲੋਂ ਇਹ ਕਿਹਾ ਗਿਆ ਕਿ ਜੋ Manjinder Singh Sirsa ਦੇ ਵੱਲੋਂ ਹੁਣ ਗੱਲ ਕਹੀ ਜਾ ਰਹੀ ਹੈ ਉਹ ਪਹਿਲਾਂ ਨਹੀਂ ਕਹੀ ਗਈ, ਇਸ ਕਰਕੇ ਲੋਕ ਸਭਾ ਚੋਣਾਂ ਦੇ ਨੇੜੇ ਇਸ ਤਰ੍ਹਾਂ ਕਰਕੇ ਇੱਕ ਸਾਜ਼ਿਸ਼ ਹੈਗੀ ਹੈ ਜੋ ਸਿੱਖਾਂ ਨੂੰ ਜਿਹੜੀ ਹੈਗੀ ਧੋਖਾ ਕੀਤਾ ਜਾ ਰਿਹਾ ਜੀ, ਅਜਿਹੇ ਬਿਆਨ ਦੇ ਕੇ ਜੀ।
ਕੋਈ ਗੱਲਾਂ ਛੱਡੋ ਜੀ, ਉਹਨੇ ਪਹਿਲਾਂ ਕਹਿਤਾ, ਪਿੱਛੇ ਤੇ ਕਹਿਤਾ, ਇਹ ਐਡੀ ਕੀ ਪ੍ਰੋਬਲਮ ਹੈ, ਪਰ ਜਿਹੜੀ ਗੱਲ ਗਲਤ ਹੈ, ਗਲਤ ਆ ਉਹ।
ਜੀ। ਹੂੰ ਜੀ
ਹਾਂ, ਮੈਂ ਮੈਂ ਇਹਨੂੰ ਬਿਲਕੁਲ ਗਲਤ ਸਮਝਦਾ, ਬਿਲਕੁਲ ਗਲਤ ਹੈ।
ਜੀ।
ਸੋ Manjinder Singh Sirsa ਦੀ ਇਸ ਬਿਆਨਬਾਜ਼ੀ ਤੋਂ ਬਾਅਦ ਸਿੱਖ ਗਲਿਆਰਿਆਂ 'ਚ ਇਸ ਦੀ ਖੂਬ ਚਰਚਾ ਹੋ ਰਹੀ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਮਾਮਲੇ 'ਚ ਭਾਜਪਾ ਦਾ ਕੀ ਸਟੈਂਡ ਰਹਿੰਦਾ ਹੈ ਅਤੇ ਇਸ ਬਾਰੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਕੁਝ ਬੋਲਦੇ ਨੇ ਜਾਂ ਫਿਰ ਇਹ ਮਾਮਲਾ ਸਿਰਸਾ ਤੱਕ ਹੀ ਸੀਮਿਤ ਰਹਿ ਜਾਂਦਾ ਹੈ। ਜੇਕਰ ਅਕਾਲੀ ਦਲ ਭਾਜਪਾ ਗੱਠਜੋੜ ਟੁੱਟ ਜਾਂਦਾ ਹੈ ਤਾਂ ਵੇਖਣ ਵਾਲੀ ਗੱਲ ਇਹ ਵੀ ਰਹੇਗੀ ਕਿ ਸਿਰਸਾ ਵੱਲੋਂ ਭਾਜਪਾ ਵੱਲੋਂ ਦਿੱਤੇ ਗਏ ਅਹੁਦਿਆਂ ਤੋਂ ਵੀ ਅਸਤੀਫਾ ਦਿੱਤਾ ਜਾਂਦਾ ਹੈ ਜਾਂ ਫਿਰ ਨਹੀਂ। News desk, Punjabi Lok channel.